ਲੱਕੜਾਂ ਨਹੀਂ ਕਟਵਾਈਆਂ ਸਰ, ਛੋਟੇ ਬੱਚੇ ਆ ਤੇ ਸਮਾਨ ਕਰਕੇ ਗਰਾਊਂਡ ਸਾਡੀ ਵੈਸੇ ਸਾਰੀ ਕਵਰ ਹੋ ਗਈ ਦੀ ਆ।
ਗਿੱਟਿਆਂ ਲਾਉਂਦੇ ਤੇ ਉਹ ਚਾਟ।
ਹਾਂਜੀ। ਘਰ ਕਦੀ ਲਾਏ?
ਹਾਂਜੀ।
ਘਰ ਵੀ ਕਦੀ ਇਦਾਂ ਹਥੌੜੀ ਨਾਲ ਕੰਮ ਕੀਤਾ?
ਨਹੀਂ।
ਆਪ ਆਪ ਲਾਈਏ ਚਾਟ ਜਿਹੜੇ ਆ, ਬੱਚਿਆਂ ਦੀ ਹੈਲਪ ਤੇ ਕਰ ਲੈਣੀ ਪੈਂਦੀ ਆ ਨਾ ਥੋੜੀ ਜਿਹੀ।
ਅਸੀਂ ਹਾਂ ਬਟਾਲਾ ਦੇ ਪ੍ਰਾਇਮਰੀ ਸਕੂਲ ਦੇ ਵਿੱਚ, ਜਿੱਥੇ ਪੰਜਵੀਂ ਜਮਾਤ ਤੱਕ ਦੇ ਬੱਚੇ ਪੜ੍ਹਦੇ ਨੇ। ਬੀਤੇ ਦਿਨ ਅਧਿਆਪਕਾਂ ਵੱਲੋਂ ਇੱਥੇ ਟੀਚਰਸ ਵੱਲੋਂ ਬੱਚਿਆਂ ਕੋਲੋਂ ਲੱਕੜ ਕਟਵਾਈ ਜਾ ਰਹੀ ਸੀ। ਅੱਜ ਜਦੋਂ ਸਾਡੀ ਟੀਮ ਇੱਥੇ ਪਹੁੰਚੀ ਤਾਂ ਇੱਥੇ ਬੱਚਿਆਂ ਕੋਲੋਂ ਕਿੱਲ ਠਕਵਾਏ ਜਾ ਰਹੇ ਸਨ। ਜਦੋਂ ਇਸ ਗੱਲ ਦੀ ਗੱਲਬਾਤ ਕਰਨੀ ਚਾਹੀ ਮੁੱਖ ਅਧਿਆਪਕ ਨਾਲ ਇੱਥੇ ਜਾਂ ਹੋਰ ਟੀਚਰਸ ਨਾਲ, ਤਾਂ ਉਹਨਾਂ ਨੇ ਕਿਹਾ ਹਾਂ, ਹੋ ਸਕਦਾ ਹੈ ਕਿ ਕੰਮ ਕਰਾਇਆ ਹੋਵੇ। ਕੀ ਟੀਚਰਸ ਨੇ ਕਿਹਾ ਕਿ ਇਹ ਕੰਮ ਖੁਦ ਟੀਚਰਸ ਕਰਨ? ਇਸ ਦਾ ਸਵਾਲੀਆ ਨਿਸ਼ਾਨ ਖੁਦ ਆਪਣੇ ਤੇ ਹੀ ਹੈ ਕਿ ਇਨ ਇਸ ਉਮਰ ਦੇ ਬੱਚਿਆਂ ਕੋਲੋਂ ਇਹ ਕੰਮ ਕਰਵਾਉਣਾ ਜਾਇਜ਼ ਹੈ? ਕੀ ਇਹ ਬੱਚੇ ਆਪਣੇ ਘਰਾਂ 'ਚ ਕਿੱਲ ਠੋਕਦੇ ਹੋਣਗੇ? ਕੀ ਇਹ ਬੱਚੇ ਆਪਣੇ ਘਰਾਂ ਦੇ ਵਿੱਚ ਲੱਕੜ ਕੱਟਦੇ ਹੋਣਗੇ? ਇਹ ਸਵਾਲੀਆ ਨਿਸ਼ਾਨ ਹੈ ਇਸ ਸਕੂਲ ਦੇ ਮੁਖੀਆਂ ਤੇ, ਇਸ ਸਕੂਲ ਦੇ ਸੰਚਾਲਕਾਂ ਤੇ। ਸਰਕਾਰੀ ਸਕੂਲ ਹੈ, ਉਸਾਰੀ ਦਾ ਕੰਮ ਚੱਲਦਾ ਪਿਆ ਹੈ, ਰੈਨੋਵੇਸ਼ਨ ਦਾ ਕੰਮ ਚੱਲਦਾ ਪਿਆ ਹੈ। ਬੇਸ਼ੱਕ ਇੱਥੇ ਲੇਬਰ ਵੀ ਲੱਗੀ ਦੀ ਆ, ਪਰ ਲੇਬਰ ਦੇ ਨਾਲ ਨਾਲ ਇੱਥੇ ਬੱਚੇ ਜਿਹੜੇ ਵਿਦਿਆਰਥੀ ਛੋਟੀਆਂ ਜਮਾਤਾਂ ਦੇ ਪੜ੍ਹਨ ਆਉਂਦੇ ਨੇ, ਉਹ ਵੀ ਇੱਥੇ ਲੇਬਰ ਵਾਂਗੂ ਹੀ ਕੰਮ ਕਰਦੇ ਨਜ਼ਰ ਆਏ। ਇਸ ਗੱਲ ਦਾ ਅੰਦਾਜ਼ਾ ਖੁਦ ਪੰਜਾਬ ਦੀ ਸਰਕਾਰ ਜਾਂ ਫਿਰ ਉੱਚ ਅਧਿਕਾਰੀ ਲਗਾ ਲੈਣ ਕਿ ਕੀ ਇਹ ਬੱਚਿਆਂ ਕੋਲੋਂ ਕੰਮ ਕਰਵਾਉਣਾ ਜਾਇਜ਼ ਹੈ ਕਿ ਜਾਂ ਫਿਰ ਨਾਜਾਇਜ਼।
ਸਰ, ਮੇਰਾ ਸੋਨੀਆ।
ਕੱਲ ਦੀ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਤੁਸੀਂ ਸਕੂਲ ਦੇ ਬੱਚਿਆਂ ਕੋਲੋਂ ਲੱਕੜਾਂ ਕਟਵਾ ਰਹੇ ਹੋ।
ਨਹੀਂ ਸਰ, ਲੱਕੜਾਂ ਨਹੀਂ ਕਟਵਾਈਆਂ ਸਰ, ਛੋਟੇ ਬੱਚੇ ਆ ਤੇ ਸਮਾਨ ਕਰਕੇ ਗਰਾਊਂਡ ਸਾਡੀ ਵੈਸੇ ਸਾਰੀ ਕਵਰ ਹੋ ਗਈ ਦੀ ਹੈ। ਤੁਸੀਂ ਆਪ ਖੁਦ ਵੇਖ ਸਕਦੇ ਹੋ ਕਿੰਨੀ ਲੱਕੜ ਵਿਛੀ ਹੋਈ ਆ ਤੇ ਉਹ ਬੱਚੇ ਇੱਧਰ ਕੰਮ ਹੋ ਰਿਹਾ, ਉਹ ਵੀ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੇ ਉਹ ਛੋਟੇ ਬੱਚੇ ਪਹਿਲੀ ਵਾਲੇ ਵੀ ਪ੍ਰੀ ਪ੍ਰਾਇਮਰੀ ਸਾਰੇ ਬੱਚੇ ਤੇ ਖੇਡਦੇ ਪਏ ਆ ਤੇ ਕਈਆਂ ਦੇ ਚੋਟ ਵੀ ਲੱਗੀ ਆ। ਤੇ ਉਹ ਪਹਿਲੇ ਸਰ ਮੈਂ ਹੀ ਸ਼ੁਰੂ ਕੀਤਾ ਸੀ ਕੰਮ ਤੇ ਫਿਰ ਉਹ ਜਦੋਂ ਮੇਰਾ ਹੱਥ ਥੱਕਿਆ ਤੇ ਫਿਰ ਬੱਚੇ ਕਹਿੰਦੇ ਮੈਡਮ ਅਸੀਂ ਚੁਕਵਾ ਦਿੰਦੇ ਨਾਲ। ਤੇ ਜਦੋਂ ਮੈਂ ਕੀਤਾ ਉਦੋਂ ਕਿਸੇ ਨੇ ਨਹੀਂ ਵੇਖਿਆ ਤੇ ਜਦੋਂ ਬੱਚੇ ਕੀਤੇ ਉਦੋਂ ਸਾਰਿਆਂ ਨੇ ਵੇਖ ਲਿਆ।
ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਇਹਨਾਂ ਦੇ ਹੱਥ 'ਚ ਤੇਜ਼ਧਾਰ ਹਥਿਆਰ ਆ, ਜਿਹਦੇ ਨਾਲ ਉਹ ਲੱਕੜਾਂ ਕੱਟਦੇ ਪਏ ਆ, ਤੁਹਾਡੇ ਹੱਥ 'ਚ ਕਿਉਂ ਨਹੀਂ?
ਨਹੀਂ ਸਰ, ਹਥਿਆਰ ਸਿਰਫ ਮੈਂ ਹੀ ਪਹਿਲਾਂ ਉਹ ਫੜਿਆ ਸੀ। ਸਰ, ਪਹਿਲਾਂ ਮੇਰੇ ਹੱਥ ਸੀ। ਜਦੋਂ ਇਹਨੇ ਕਿਸੇ ਨੇ ਜਾਣ ਕੇ ਸ਼ਿਕਾਇਤ ਕੀਤੀ ਹੈ, ਪਹਿਲਾਂ ਮੇਰੇ ਹੱਥ 'ਚ ਹੀ, ਮੈਂ ਹੀ ਵੇਖਿਆ। ਮੇਰੇ ਸ਼ਾਹ ਵੇਖ ਲਓ, ਹੱਥ ਵੇਖ ਲਓ, ਤੁਸੀਂ ਮੇਰੇ ਹੱਥ ਚੈੱਕ ਕਰ ਸਕਦੇ ਹੋ, ਬੇਸ਼ੱਕ ਤੁਸੀਂ ਕਰੋ। ਉਹ ਪਹਿਲਾਂ ਮੈਂ ਹੀ ਫੜਿਆ, ਉਹ ਫਿਰ ਬੱਚਿਆਂ ਨੇ।
ਬੱਚਿਆਂ ਕੋਲ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਹੁਣ ਕਲਾਸ 'ਚ ਕੰਮ ਹੋ ਰਿਹਾ ਸੀ, ਜਾਂ ਲੱਕੜਾਂ ਕਟਵਾਉਣਾ ਜਾਇਜ਼ ਹੈ?
ਨਹੀਂ ਸਰ, ਇਹ ਬਿਲਕੁਲ ਜਾਇਜ਼ ਨਹੀਂ ਆ। ਅਸਲ 'ਚ ਸਾਡੇ ਬੱਚੇ ਦੀ ਵੇਖ ਵਿਚਾਰਿਆਂ ਦੇ ਪੈਰਾਂ 'ਤੇ ਕਿੰਨੇ ਤੇ ਵੱਜ ਗਈ ਆ, ਤੋ ਮਜਬੂਰੀ ਬਸ ਸਾਨੂੰ ਕਰਨਾ ਪਿਆ ਕਿਉਂਕਿ ਉਦੋਂ ਇਹ ਦੀਦੀ ਹੁਣ ਚਲੇ ਗਏ ਸੀ, ਨਹੀਂ ਤੇ ਅਸੀਂ ਕਹਿਣਾ ਹੀ ਨਹੀਂ।
ਫਿਰ ਤੁਸੀਂ ਕਿਉਂ ਕਰਵਾ ਰਹੇ ਹੋ?
ਸਰ, ਇਹ ਕਦੀ ਵੀ ਨਹੀਂ ਕਰਵਾਇਆ। ਤੁਹਾਡੇ ਸਾਹਮਣੇ ਸਾਰੇ ਡੈਸਕ ਕੱਟੀ ਹੋਈ ਆ, ਸਾਰੇ ਰੁੱਖ ਕੱਟ ਗਏ, ਇਹ ਬਾਹਰੋਂ ਆ ਕੇ ਬੰਦੇ ਲਵਾ ਕੇ ਕਰਵਾਏ।
ਕੀ ਨਾਮ ਬੇਟਾ ਤੁਹਾਡਾ?
ਰਾਜਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪੰਜਵੀਂ ਚ।
ਤੁਸੀਂ ਅੰਦਰ ਕੀ ਕਰਦੇ ਪਏ ਸੀ?
ਆਹ ਕੁਛ ਨਹੀਂ, ਆਪੇ ਉਦਾਂ ਹੀ ਕਰਨ ਲਿਆ।
ਕੀ ਕਰਦੇ ਪਏ ਸੀ ਬੇਟਾ?
ਗਿੱਟਿਆਂ ਲਾਉਂਦੇ ਤੇ ਉਹ ਚਾਟ।
ਹਾਂਜੀ। ਘਰ ਕਦੀ ਲਾਏ?
ਹਾਂਜੀ।
ਘਰ ਵੀ ਕਦੀ ਇਦਾਂ ਹਥੌੜੀ ਨਾਲ ਕੰਮ ਕੀਤਾ?
ਹਾਂਜੀ।
ਕਿੰਨੇ ਚਾਰਟ ਲਾਏ ਸੀ?
ਦੋ ਲੈ ਤੇ।
ਕੱਲ ਲੱਕੜਾਂ ਵੀ ਵੱਢੀਆਂ ਸੀ?
ਨਾ ਨਾ।
ਤੁਹਾਡੇ ਕੋਲ ਵੀਡੀਓ ਆਈ ਹੈ ਮੈਮ ਤੁਹਾਡੇ ਸਕੂਲ ਦੀ, ਜਿਹਦੇ ਵਿੱਚ ਤੁਸੀਂ ਕੱਲ ਆਪਣੇ ਸਟੂਡੈਂਟਸ ਕੋਲ, ਜਿਹੜੇ ਪੰਜਵੀਂ ਕਲਾਸ ਦੇ ਜਾਂ ਤੀਜੀ ਚੌਥੀ ਕਲਾਸ ਦੇ, ਉਹਨਾਂ ਕੋਲ ਬਾਲਣ ਵਢਾ ਰਹੇ।
ਹਾਂਜੀ। ਬਾਲਣ ਵਢਾਇਆ? ਨਹੀਂ ਮੈਡਮ, ਸਰ ਨਹੀਂ ਕਰਾਇਆ ਅਸੀਂ ਨੇ।
ਉਹ ਵੀਡੀਓ ਝੂਠੀ?
ਹਾਂਜੀ, ਪਤਾ ਨਹੀਂ ਆ ਵੀਡੀਓ ਕਿਹਨੇ ਬਣਾਈ ਆ।
ਵੀਡੀਓ ਝੂਠੀ?
ਹਾਂਜੀ।
ਹੁਣੇ ਵੀ ਆਪਾਂ ਤੁਹਾਡੇ ਸਕੂਲੇ ਆਏ ਸੀ ਤੇ ਤੁਹਾਡੇ ਜਿਹੜੇ ਹਥੌੜੀ ਦੇ ਕੇ ਤੇ ਬੱਚਿਆਂ ਕੋਲ, ਛੋਟੇ ਛੋਟੇ ਬੱਚੇ ਨੇ ਜਿਹੜੇ ਹਥੌੜੀ ਨਾਲ ਕੰਮ ਕਰਦੇ।
ਹਾਂਜੀ।
ਇਹ ਜਾਇਜ਼ ਹੈ?
ਸਰ ਥੋੜਾ ਬਹੁਤਾ ਤਾਂ ਹੁਣ ਫਿਰ ਵੇਖੋ ਹੁਣ ਅ, ਕ- ਕੀ ਕਰੀਏ ਫਿਰ, ਇਕੱਲੇ ਆਪ ਹੀ ਕਰ ਠੋਕੀਏ, ਆਪ ਆਪ ਲਾਈਏ ਚਾਟ ਜਿਹੜੇ ਆ, ਬੱਚਿਆਂ ਦੀ ਹੈਲਪ ਤੇ ਕਰ ਲੈਣੀ ਪੈਂਦੀ ਆ ਨਾ ਥੋੜੀ ਜਿਹੀ।
ਜਿਹਦੇ ਜਿਹਦੇ ਬੱਚੇ ਆ, ਤੁਹਾਨੂੰ ਲੱਗਦਾ ਕਿ ਇਹਨਾਂ ਦੇ ਮਾਪੇ ਵੀ ਇਹਨਾਂ ਕੋਲ ਘਰ ਇਸ ਤਰ੍ਹਾਂ ਕੰਮ ਲੈਂਦੇ ਹੋਣਗੇ?
ਨਹੀਂ ਚਲੋ ਵੇਖੋ ਹੁਣ ਅਸੀਂ ਤੇ ਹੁਣ ਵੇਖੋ ਕਰਨ ਦੇ ਇੱਕ ਦੂਜੇ ਦੇ ਨਾਲ ਹਨਾ, ਅਸੀਂ ਕਰਦੇ ਆ ਨਾ ਪਏ, ਤੇ ਬੱਚਿਆਂ ਦੇ ਕੋਲ ਇਹ ਜਿਹੜਾ ਸਮਾਨ ਚੁੱਕ ਕੇ ਬੱਚਿਆਂ ਦੀ ਆਪਾਂ ਹੈਲਪ ਹੀ ਲੈਣੀ ਆ, ਕੀ ਕਰਨਾ ਫਿਰ?
ਨਹੀਂ, ਜਿਹੜੇ ਬੱਚੇ ਹਥੌੜੀ ਨਾਲ ਕੰਮ ਕਰ ਰਹੇ ਆ, ਕਿਹੜੇ ਬੋਲਦੇ ਪਏ ਆ?
ਥੋੜੀ ਥੋੜੀ ਦੇ ਨਾਲ ਨਹੀਂ, ਥੋੜੀ ਦੇ ਨਾਲ ਮੈਡਮ ਵੀ ਤੇ ਲੱਗੇ ਹੋਣਗੇ ਨਾਲ, ਬੱਚੇ ਲੱਗੇ।
ਬੱਚੇ ਸੀ।
ਹਾਂ, ਮੈਡਮ ਨੇ ਉੱਤੇ ਚੜਾਇਆ ਉਹਨਾਂ ਨੂੰ, ਉੱਤੇ ਚੜਾਇਆ। ਹਾਂ।
ਮੈਂ ਆਪ ਦੇਖਿਆ, ਮੈਂ ਆਪ ਵੀਡੀਓ ਕੀਤੀ ਆ।
ਅੱਛਾ।
ਇਹ ਜਾਇਜ਼?
ਸਰ ਤੁਸੀਂ ਦੱਸ ਦਿਓ ਫਿਰ ਕੀ ਕਰੀਏ। ਹੂੰ ਹਾਂ।
ਨਹੀਂ, ਅਸੀਂ ਥੋੜ੍ਹੀ ਦੱਸਣਾ, ਦੱਸਣਾ ਸਰਕਾਰ ਨੇ ਮੇਨਟੇਨੈਂਸ ਦੇ ਪੈਸੇ ਦਿੱਤੇ ਆ ਬੱਚਿਆਂ ਕੋਲ ਇਸ ਉਮਰ ਦੇ ਬੱਚੇ
ਮੇ ਨਹੀਂ, ਮੇਨਟੇਨੈਂਸ ਦੇ ਪੈਸੇ ਦਿੱਤੇ ਤਾਂ ਅਸੀਂ ਕੰਮ ਵੀ ਤੇ ਕਰਵਾ ਰਹੇ ਹਾਂ, ਮੇਨਟੇਨੈਂਸ ਮੇਨਟੇਨੈਂਸ ਤੇ ਕਰਵਾ ਰਹੇ ਹਾਂ ਨਾ।
ਬੱਚਿਆਂ ਕੋਲ ਕਰਵਾਉਣਾ ਜਾਇਜ਼ ਆ ਕਿ ਨਾ ਜਾਇਜ਼ ਨਹੀਂ ਜਾਇਜ਼?
ਸਰ ਇਹ ਹੁਣ ਤਾਂ ਮੈਨੂੰ ਨਹੀਂ ਪਤਾ ਹੈਗਾ ਕਿ ਜਾਇਜ਼ ਹੈ ਕਿ ਜਾਂ ਨਾ ਜਾਂ ਨਾ ਜਾਇਜ਼ ਹੈ, ਪਰ ਇਹੀ ਹੈਲਪ ਤੇ ਬੱਚਿਆਂ ਦੇ ਹੁਣ ਵੇਖੋ ਕੀ ਕ- ਕੀ ਕੀ ਆਪ ਹੀ ਅਸੀਂ ਠੋਕੀਏ ਫਿਰ ਥੋੜੀ ਆਪ ਹੀ ਕਰੀਏ ਕੀ ਵੇਖੋ।
ਅਗਰ ਤੁਸੀਂ ਆਪ ਕਰੋਗੇ ਤਾਂ ਸ਼ਾਇਦ ਇਹ ਨੁਕਸਾਨ ਘੱਟ ਹੋਏਗਾ।
ਹਾਂ।
ਅਗਰ ਬੱਚੇ ਕਰਨਗੇ, ਉਹਨਾਂ ਦੇ ਹੱਥ ਤੇ ਸੱਟ ਲੱਗ ਜਾਊ, ਕੁਛ ਹੋ ਜਾਊ।
ਨਹੀਂ ਚਲੋ ਸਰ ਠੀਕ ਵਾ, ਅੱਗੇ ਤੋਂ ਨਹੀਂ ਕਰਦੇ ਆਪਾਂ। ਨ- ਅਸੀਂ ਤਾਂ ਕਦੀ ਕਰਵਾਇਆ ਹੀ ਨਹੀਂ ਇਹਨਾਂ ਕੋਲ ਕੰਮ। ਆ ਪਹਿਲੇ ਦਿਨ ਹੀ ਆ ਆਹ ਖਲਾਰਾ ਜੇ ਜ਼ਿਆਦਾ ਪਿਆ ਤਾਂ ਥੋੜੇ ਵੱਡੇ ਬੱਚਿਆਂ ਨੂੰ ਤਾਂ ਕਹਿ ਤਾ ਹੋਣਾ ਮੈਡਮ ਨੇ ਕਿੱਥੇ ਚਾਰਟ ਕਰਵਾਇਆ।
ਚਾਟ ਮੈਂ ਲਾਈ ਬੇਟਾ, ਦੋ ਲਾਈਨ ਸੀ ਤੇ ਲਾਣ ਡਈ, ਨਾਲ ਬੈਠੀ ਕੰਮ ਕਰਨ ਡਈ ਆ।
ਹਾਂ
ਜਾਂ ਤਾਂ ਮੈਂ ਸਰ ਬਾਹਰ ਬੈਠੀ ਹਾਂ ਨਾ, ਮੈਂ ਤਾਂ ਨਾਲ ਕੰਮ ਕਰ।
ਹਾਂ, ਤੇ ਮੈਡਮ ਵੀ ਤੇ ਨਾਲ ਲੱਗੇ ਆ, ਵੇਖੋ ਨਾ, ਮੈਡਮ ਨੇ ਵੀ ਨਾਲ ਲਾਏ ਆ ਉਹਨਾਂ ਨੇ। ਹੋ ਸਕਦਾ ਜਦੋਂ ਤੁਸੀਂ ਆਏ ਹੋਵੋਗੇ ਤਾਂ ਉਦੋਂ ਥੋੜੀ ਫੜ ਕੇ ਉਹ ਲੱਗ ਪਏ ਹੁਣ, ਹੋ ਸਕਦਾ।
ਮੈਂ ਵੀ ਬੱਚਿਆਂ ਨਹੀਂ, ਉਹ ਮੇਰਾ ਪੈਰ ਸਲਿੱਪ ਕੀਤਾ ਤੇ ਮੈਂ ਕਿਹਾ ਚਲੋ ਆ ਨਾਲ ਮੇਰੇ ਨਾਲ ਫੜ ਕੇ ਤੇ ਲਾ।
ਹਾਂ, ਉਹ ਕਹਿੰਦੇ ਮੇਰਾ ਪੈਰ ਸਲਿੱਪ ਕੀਤਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਮ- ਚਲੋ ਉਹ ਲੱਗ ਗਏ ਹੋਣੇ ਕਿ ਮੈਡਮ ਅਸੀਂ ਲਾ ਦਿੰਨੇ ਹਾਂ।
ਤਾਂ ਮੈਂ ਵੀ ਥੋੜੀ ਬਾਹਰ ਬੈਠੀ ਹੋਈ, ਮੈਂ ਵੀ ਨਾਲ ਕੰਮ।
ਜਿਹੜੀਆਂ ਸਾਡੀਆਂ ਨਜ਼ਰਾਂ ਵਾ ਜਾਂ ਸਾਡੇ ਕੈਮਰੇ ਦੀਆਂ ਨਜ਼ਰਾਂ ਨੇ, ਕੀ ਇਹ ਗਲਤ ਕੈਮਰੇ ਨੇ?
ਹਾਂਜੀ। ਹਾਂਜੀ। ਸਰ ਮੈਂ ਤਾਂ ਵੇਖਿਆ ਨਹੀਂ ਕੈਮਰਾ, ਮੈਂ ਤਾਂ ਨਹੀਂ ਨਾ ਵੇਖਿਆ ਵੀ ਤੁਸੀਂ ਕਿੱਥੇ ਮਾਰਿਆ ਕਿੱਥੇ ਨਹੀਂ ਮਾਰਿਆ, ਹਨਾ। ਤੇ ਇਹ ਸਰ ਐਚ ਟੀ।
ਔਰ ਔਰ
ਫਿਫਥ ਕਲਾਸ ਤੱਕ, ਪਹਿਲੀ ਤੋਂ ਪ੍ਰੀ ਪ੍ਰਾਇਮਰੀ ਤੋਂ ਪੰਜਵੀਂ ਕਲਾਸ ਤੱਕ। ਅੱਠ ਅੱਠ ਹਜ਼ਾਰ ਰੁਪਇਆ ਦੇ ਕੇ ਅਸੀਂ ਬੰਦੇ ਡਾਹ ਕੇ ਪੰਜ ਛੇ ਤੇ ਅਸੀਂ ਬੰਦਿਆਂ ਕੋਲ ਦਰਖਤ ਕਟਵਾਏ ਆ ਸਾਰੇ, ਠੀਕ ਹੈ।
ਨਹੀਂ ਸਰ, ਬੱਚਿਆਂ ਕਦੀ ਕਰਵਾਇਆ ਹੀ ਨਹੀਂ ਆ।
ਬੱਚਿਆਂ ਕੋਲ ਅਸੀਂ ਕਿਉਂ ਕਟਵਾਉਣੇ? ਜੇ ਕਟਵਾਉਣੇ ਹੁੰਦੇ ਤੇ ਫਿਰ ਪਹਿ- ਪਹਿਲਾਂ ਕਿਉਂ ਕਟਵਾ ਲੈਂਦੇ?
ਜਿਹੜੀ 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 ਤੁਸੀਂ ਵੀਡੀਓ ਵੇਖੀ ਹੈ, ਝੂਠ?
ਹਾਂਜੀ
ਸਰ, ਉਹ ਮੈਂ ਮੰਨਦੀ ਆ ਕਿ ਉਹ ਮਿਸਤਰੀ ਵੀ ਕੰਮ ਕਰਨ ਡਏ ਆ, ਮਿਸਤਰੀਆਂ ਨੂੰ ਲੱਕੜਾਂ ਅੜਦੀਆਂ ਹੈਗੀਆਂ, ਠੀਕ ਹੈ। ਇਸ ਕਰਕੇ ਮੈਡਮ ਨੇ ਹੋ ਸਕਦਾ ਕਿ ਥੋੜੀਆਂ ਜੀਆਂ ਥੋੜੀ ਜਿਹਾ ਭੰਨ ਲਿਆ ਹੋਵੇ।
ਸਰ, ਬਾਕੀ ਸਾਰੀਆਂ ਉੱਥੇ, ਬਾਕੀਆਂ ਫਿਰ ਕਿਉਂ ਨਹੀਂ ਕਟਵਾਈਆਂ?
ਬਾਕੀ ਤਾਂ ਉਹ ਵੇਖੋ ਉੱਥੇ ਪਿਆ, ਕਿੱਥੇ ਕਟਵਾਇਆ ਬਾਲਣ?
ਇੱਥੇ ਸਾਰੀਆਂ ਵੇਖੋ, ਬੱਲ ਇੱਥੇ ਰਖਵਾਤਾ ਸਾਈਡ ਤੇ ਵੀ ਕਿਹਦੇ ਵੱਜੇ ਨਾ।
ਉਹ ਸਾਰੀਆਂ ਪਈਆਂ ਪਈਆਂ ਉਹ ਲੱਕੜਾਂ ਵੱਲ ਮਾਰਿਓ ਭਾਜੀ ਕੈਮਰਾ, ਉਹ ਸਾਰੀਆਂ ਲੱਕੜਾਂ ਉੱਥੇ ਪਈਆਂ ਨੇ।
ਸਰ, ਇਹ ਵੀ ਤੇ ਦੇਖੋ ਨਾ, ਵਿਚਾਰੇ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਪੈਰਾਂ ਤੇ ਵੱਜਦੇ ਪਏ ਆ। ਕੋਈ ਨਿੱਕੀ ਮੋਟੀ ਮਾੜੀ, ਚਲੋ ਥੋੜੀ ਤੇ ਸੱਟ ਲੱਗੀ ਮੇਰੇ ਨਾਲ।
ਦੌੜਦੇ ਆ ਨਾ ਬਾਰ-ਬਾਰ ਤੇ ਉੱਥੇ ਵੱਜਦੀਆਂ ਹੈਗੀਆਂ ਤੇ ਤੋੜਤੀਆਂ ਨਹੀਂ ਆ।
ਚਲੋ ਆ ਡਿਸ਼ ਇੱਥੇ ਹੈਗੇ ਆ ਸਰ, ਉਹਨਾਂ ਕੋਲ ਪੁੱਛ ਲਓ ਕਿ ਕੋਈ ਨਾ ਕੋਈ ਬੱਚਾ ਜ਼ਰੂਰ ਲੈ ਕੇ ਜਾਂਦੇ ਆ, ਕਿਤੇ ਹੱਥ ਤੇ ਵੱਜ ਜਾਂਦਾ, ਕਿਤੇ ਪੈਰ ਤੇ, ਉਹਨਾਂ ਦੀ ਦਵਾਈ ਪੱਟੀ ਕਰਵਾਈ ਦੀ ਆ।
ਪੱਟੀ ਕਰਵਾ ਕੇ ਆਈ ਦੀ ਆ।
ਇਹ ਵੀ ਇਹ ਵੀ ਤੇ ਰਿਸਪੌਂਸਿਬਿਲਟੀ ਤੁਹਾਡੀ ਆ ਨਾ ਕਿ ਬੱਚੇ ਉੱਧਰ ਜਾਂਦੇ ਨੇ।
ਸਰ, ਇਹੀ ਕਰਵਾਉਂਦੇ ਆ ਬੱਚੇ। ਸਰ, ਉਹ ਭੱਜ ਜਾਂਦੇ ਆ, ਧਿਆਨ ਪੂਰਾ ਰੱਖੀਦਾ।
ਰਿਸੈਸ ਰਿਸੈਸ ਟਾਈਮ ਦੇ ਵਿੱਚ ਜਦੋਂ ਖਾਣਾ ਖਾ ਕੇ ਤੇ ਫਿਰ ਭੱਜਦੇ ਦੌੜਦੇ ਆ, ਚਾਰ ਚਫੇਰੇ ਦੌੜਦੇ ਨੇ ਤੇ ਉਹ ਥੋੜੀਆਂ ਜਿਹੀਆਂ ਸਰ ਉਹ ਕਰ ਲਈਆਂ ਹੋਣਗੀਆਂ, ਅਸੀਂ ਨਹੀਂ ਮੰਨਦੇ ਤੇ ਕੀ ਕੀ ਗੱਲ ਹੋਈ ਆ, ਹਨਾ?
ਸਰ, ਭੱਜਦੇ ਆ ਉਧਰ ਨੂੰ। ਸਰ ਨੂੰ ਕਿੰਨਾ ਰੋਕੀਦਾ। ਸਰ, ਮੇਨ ਗੱਲ ਇਹ ਆ,
ਥੋੜੀਆਂ ਜਿਹੀਆਂ ਮਿਸਤਰੀਆਂ ਨੂੰ ਵੀ ਉਧਰ ਅੜਦੀਆਂ ਸੀਗੀਆਂ ਤੇ ਉਹ ਵੇਖੋ ਬਾਲਣ ਸਾਰਾ ਉਤਰਾ ਪਿਆ। ਜੇ ਵਢਾਈਆਂ ਹੁੰਦੀਆਂ ਤੇ ਫਿਰ ਸਾਰੀਆਂ ਨਾ ਵੱਢੀਆਂ ਹੁੰਦੀਆਂ, ਸਾਰੀਆਂ ਵੱਢ ਲੈਣੀਆਂ ਸੀ ਨਾ ਅਸੀਂ।
ਸਾਰੇ ਬੰਨੀ ਸਰ। ਨਾਲੇ ਸਰ, ਮੇਨ ਗੱਲ ਪਤਾ ਕੀ ਹੁੰਦੀ ਹੈ?
ਵੇਖੋ,
ਚੰਗਿਆਈ ਕੋਈ ਨਹੀਂ ਦੇਖਦਾ, ਚੰਗਾ ਕੰਮ ਕੋਈ ਨਹੀਂ ਦੇਖਦਾ, ਕਿਉਂਕਿ ਰੋਕਦਾ, ਮਾੜੇ ਕੰਮ ਸਾਰੇ ਦੇਖਦੇ ਆ।
ਇਹ ਹੁਣ ਲੋਕਾਂ ਨੂੰ ਇਹ ਆ ਕਿ ਆ ਕੰਧ ਹੋ ਗਈ ਆ ਚਾਰ ਚਫੇਰੇ, ਲੋਕੀ ਚਲੋ ਹੋ ਸਕਦਾ ਕਿਸੇ ਨੇ ਜੈਲਸੀ ਕਰਦੇ ਹੋਣ, ਹਨਾ?
ਬਣਾਈ ਜਾਣ ਕੇ ਬਣਾਈ ਸਰ।
ਵੀਡੀਓ ਕਿਸੇ ਨੇ ਜਾਣ ਕੇ ਬਣਾਈ ਹੈ ਵੀ ਚਲੋ ਇਹਨਾਂ ਮੈਡਮਾਂ ਨੂੰ ਥੋੜਾ ਜਿਹਾ ਕਰਦੇ ਆ ਥੋੜਾ ਜਿਹਾ, ਹਨਾ?
ਨਾਲੇ ਸਰ, ਇਹ ਵੀ ਦੇਖੋ, ਲੋਕਾਂ ਦੇ ਘਰਾਂ 'ਚ ਇੰਨਾ ਕੂੜਾ ਇੱਥੇ ਸੁੱਟਦੇ ਆ ਸਾਰੇ ਆਪਣੇ।
ਆਹ
ਮੈਂ ਖੁਦ ਵੇਖਦੀ ਆ, ਸਾਰੇ ਆਪਣੇ ਘਰਾਂ 'ਚ ਜਿੰਨੀਆਂ ਡੋਰਾਂ ਗੁੱਡੇ ਸਾਰੇ ਤੋੜ ਕੇ ਇੱਥੇ ਸੁੱਟਦੇ ਆ। ਉਹਨਾਂ ਦੇ ਲੋ ਉਹਨਾਂ ਦਾ ਘਰ ਆ, ਉਹਨਾਂ ਦਾ ਘਰ ਦਾ ਸਾਰਾ ਪਾਣੀ ਇੱਧਰ ਆ ਰਿਹਾ ਸੀ।
ਹਾਂ, ਪਾਣੀ ਇੱਥੇ ਹੁਣ ਉਹਨਾਂ ਨੂੰ ਭੱਜਣਾ ਪਈਆਂ।
ਹੋ ਸਕਦਾ ਉਹਨਾਂ ਨੇ ਬਣਾਈ ਹੋਵੇ। ਹੁਣ ਸਰ, ਇਹਨਾਂ ਦਾ ਘਰ ਜਾ ਕੇ ਵੇਖੋ, ਇਹਨਾਂ ਨੇ ਦੁਬਾਰਾ ਨਾਲ
ਯਾਰ, ਵੀਡੀਓ ਬਣਾਉਣ ਦੀ ਕਿਸੇ ਨੇ ਬਣਾਈ ਹੋਵੇ, ਮੰਨ ਲਓ
ਹਾਂ,
ਸਰ, ਜਿਹਨੇ ਵੀ ਬਣਾਈ ਆ, ਜੈਲਸੀ
ਕਿਸੇ ਨੇ ਵੀ ਬਣਾਈ ਹੋਵੇ,
ਉਹ ਤੇ ਫਿਰ ਲਾਗਤਬਾਜੀ ਕੀਤੀ ਨਾ ਕਿਸੇ ਨੇ।
ਕਰਕੇ ਬਣਾਈ ਆ।
ਤੁਸੀਂ ਠੀਕ ਕੀਤਾ, ਤੁਸੀਂ ਠੀਕ
ਹੈਂ,
ਨਹੀਂ ਸਰ, ਇਹ ਤੇ ਬਿਲਕੁਲ ਨਹੀਂ
ਕੀਤਾ।
ਅਸੀਂ ਮੈਂ ਤਾਂ ਤੁਹਾਨੂੰ ਦੱਸਣ ਡਈ ਆ ਵੀ ਉਹ ਅੜਦੀ ਸੀਗੀ, ਬੱਚਿਆਂ ਦੇ ਪੈਰਾਂ ਨਾਲ ਅੜਦੀਆਂ ਸੀ ਤੇ ਬੱਚੇ ਡਿੱਗਦੇ ਪਏ ਸੀ, ਇਸ ਕਰਕੇ ਉਹਨਾਂ ਨੇ ਮੈਡਮ ਨੇ ਹੋ ਸਕਦਾ ਕਰਵਾ ਲਈ ਹੋਵੇ, ਹਨਾ?
ਸਰ, ਉਹ ਤਾਂ ਅੱਗੇ ਤੇ ਕਦੀ ਕਰਵਾਇਆ ਨਹੀਂ, ਅੱਗੇ ਤੋਂ ਨਹੀਂ ਕਰਵਾਇਆ।
ਮੈਂ ਝੂਠ ਥੋੜੀ ਮਾਰਦੀ ਪਈ, ਮੈਂ ਤਾਂ ਸੱਚ ਹੀ ਜੋ ਹੈਗਾ ਤੁਹਾਡੇ ਸਾਹਮਣੇ ਲਿਆਉਣ ਡਈ ਆ ਵੀ ਜੋ ਉੱਥੇ ਮਿਸਤਰੀਆਂ ਨੂੰ ਵੀ ਅੜਦੀਆਂ ਸੀ ਲੱਕੜਾਂ, ਹੋ ਸਕਦਾ
ਸਰ, ਨਾਲੇ ਦੇਖੋ, ਮੈਂ ਵੀ ਨਾਲ ਲੱਗੀ ਸੀ ਨਾ, ਪੂਰੀ ਮਿੱਟੂ ਮਿੱਟੀ ਹੋਈ ਪਈ ਆ ਨਾਲ ਬੱਚਿਆਂ ਦੇ ਨਾਲ।
ਕੱਲੇ ਤਾਂ ਨਹੀਂ ਨਾ ਬੱਚਿਆਂ ਨੂੰ ਡਾਹਿਆ ਸੀ, ਕੱਲੇ ਬੱਚੇ ਡਾਏ ਸੀ,
ਕੱਲੇ ਬੱਚੇ ਕਿਤੇ ਨਹੀਂ ਨਾ ਲਾਏ। ਦੇਖੋ, ਮੈਂ ਘੁੰਮਦੀ ਪਈ ਸੀਗੀ ਨਾਲ, ਮੈਂ ਥੋੜੇ ਮੈਨੂੰ ਵੀ ਕੋਲਡ ਕਫ ਹੋਇਆ,
ਕੱਲੇ ਬੱਚੇ ਥੋੜੀ ਡਾਏ ਅਸੀਂ। ਅਸੀਂ ਤੇ ਆਪ ਸਮਾਨ ਚੁੱਕ ਚੁੱਕ ਕੇ ਅੰਦਰ ਬਾਹਰ ਕਰਨ ਡਏ
ਨਹੀਂ
ਧੋਇਆ ਸਾਰਾ, ਦੇਖੋ ਹੱਥ
ਡੱਬੇ।
ਸਰ, ਬਹੁਤੀ ਗੱਲ ਹੈ, ਮੇਰੇ ਹੱਥ ਵੇਖੋ, ਆਹ ਵੇਖੋ, ਛਾਲੇ ਪੈ ਗਏ ਹੋਏ ਆ, ਹੱਥ
ਗੰਦੇ।
ਆਹ
ਦੇਖ ਲਓ ਤੁਸੀਂ, ਹੱਥ ਚੈੱਕ ਕਰ ਸਕਦੇ ਹੋ, ਡਾਕਟਰ ਕੋਲ ਚੈੱਕ ਕਰਵਾ ਸਕਦੇ ਹੋ।
ਹਾਂ,
ਹੱਥ ਦੇ ਹਾਲਤ ਵੇਖੋ, ਇਦਾਂ ਕਿਤੇ ਹੱਥ ਹੁੰਦੇ? ਉਹਦੇ ਹੁੰਦੇ ਜਿਹੜਾ ਕੰਮ ਕਰਦਾ ਸਰ, ਜਿਹੜਾ ਨਹੀਂ ਕੰਮ ਕਰਦਾ ਉਹਦੇ ਇਦਾਂ ਦੇ ਹੱਥ ਨਹੀਂ ਹੁੰਦੇ।
ਅਸੀਂ ਤੇ ਆਪ ਇਹ ਝਾਕਦਾ ਹੀ ਨਹੀਂ, ਬ- ਡੱਬਾ ਚੁੱਕ ਕੇ ਉੱਥੇ, ਡੱਬਾ ਚੁੱਕ ਕੇ ਉੱਥੇ ਰੱਖੀਦਾ। ਇਹ ਅਸੀਂ ਥੋੜੀ,
ਤੇ ਸਾਰੀ ਲੱਕੜ ਸਰ ਉੱਥੇ ਹੀ ਪਈ ਹੈ, ਸਿਰਫ ਆਹ ਇੰਨੀ ਜਗ੍ਹਾ ਖਾਲੀ ਕਰਵਾਈ, ਉਹ ਵੀ ਕਰਨੀ।
ਸਾਡਾ ਸਕੂਲ ਹੈ, ਸਾਨੂੰ ਨਹੀਂ ਪਤਾ ਬਈ ਅਸੀਂ ਘਰ ਵੀ ਕੰਮ ਕਰੀਦਾ, ਇੱਥੇ ਸਕੂਲ ਵੀ ਕਰੀਦਾ।
ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।